ਸਤਿ ਸ਼੍ਰੀ ਅਕਾਲ ਭਰਾਵੋ, ਮੈਂ ਤੁਹਾਡਾ ਆਪਣਾ Gurdit King. ਤੇ ਅੱਜ ਤੋਂ 2 ਕੁ ਮਹੀਨੇ ਪਹਿਲਾਂ ਨਾ ਮੈਂ ਇੱਕ ਰੀਲ ਪਾਈ ਸੀ ਤੁਹਾਡੇ ਸਾਹਮਣੇ। 2025 ਦੇ ਵਿੱਚ ਜੇ ਰੱਬ ਨੇ ਚਾਹਿਆ ਤਾਂ ਲੋਕਾਂ ਦੇ ਦੇਖਣ ਦਾ ਨਜ਼ਰੀਆ ਤੇ ਆਪਣੇ ਹਾਲਾਤ ਦੋਨੋਂ ਬਦਲ ਦਿਆਂਗੇ। ਸੋ ਭਰਾਵੋ, ਉਸ ਰੀਲ ਦੇ ਮੱਦੇਨਜ਼ਰ ਮੈਂ ਤੁਹਾਨੂੰ ਹੁਣ ਦੱਸਣਾ ਚਾਹੁੰਦਾ ਕਿ 2025 ਦੇ ਵਿੱਚ ਮੇਰੇ ਤੋਂ ਭਰਾਵੋ ਇਹ ਸਭ ਕੁਝ ਨਹੀਂ ਹੋਣਾ, ਠੀਕ ਹੈ। ਇਸ ਨੂੰ ਥੋੜ੍ਹਾ ਜਿਹਾ ਅੱਗੇ ਪੋਸਟਪੋਨ ਕਰ ਦਿਓ ਤੇ ਹਾਲਾਤ ਨਹੀਂ ਬਦਲੇ ਜਾਣੇ, ਕਿਉਂਕਿ ਮੈਨੂੰ ਲੱਗ ਹੀ ਰਿਹਾ ਕਿ ਨਹੀਂ ਬਦਲੇ ਜਾਣੇ ਤੇ ਥੋੜ੍ਹਾ ਜਿਹਾ ਹੱਥ ਟਾਈਟ ਹੀ ਚੱਲ ਰਿਹਾ। ਤੇ ਇਸੇ ਕਰਕੇ ਭਰਾਵੋ ਮੈਂ ਕਹਿਣਾ ਚਾਹੁੰਦਾ ਕਿ ਪੈ ਜਾਂਦੀਆਂ ਨੇ ਰੀਲਾਂ ਵਗੈਰਾ, ਜਿਵੇਂ ਹੁਣ ਲੋਕ ਪਾਉਂਦੇ ਨੇ, ਅਸੀਂ ਵੀ ਪਾ ਦਿੰਦੇ ਹਾਂ, ਤੇ ਬਸ ਇਹੀ ਗੱਲ ਹੈ। ਤੇ ਇਹ ਗੱਲ ਨੂੰ ਕਿ ਅਸੀਂ ਹਾਲਾਤ ਬਦਲਾਂਗੇ ਜਾਂ ਲੋਕਾਂ ਦਾ ਨਜ਼ਰੀਆ ਬਦਲਾਂਗੇ, ਇਹਨੂੰ 3-4 ਸਾਲ ਅੱਗੇ ਪਾ ਦਿਓ ਭਰਾਵੋ।